ਡਰ ਬਹੁਤ ਲੱਗਦਾ ਜੀ, ਹੁਣ ਡਰ ਲੱਗਦਾ। ਹੁਣ ਅੱਗੇ ਇੰਡੀਆ ਜਾਂਦਾ ਸੀ ਮੈਂ ਮੈਚ ਖੇਡਣ, ਰਾਤ ਨੂੰ ਦੋ ਦੋ ਵਜੇ ਆਉਣਾ ਤੇ ਕੋਈ ਚੱਕਰ ਨਹੀਂ, ਜੇ ਘਰੋਂ ਵੀ ਫੋਨ ਆਉਣਾ ਤੇ ਮੈਂ ਕਹਿ ਦੇਣਾ ਵੀ ਕੋਈ ਨਹੀਂ, ਆ ਗਏ ਅਸੀਂ, ਅਸੀਂ ਕਿਹੜਾ ਕੁਛ ਮਾੜਾ ਕਰਦੇ ਹਾਂ, ਹਨਾ। ਜਦੋਂ ਸੰਦੀਪ ਦੇ ਨਾਲ ਇਹ ਹੈਪਨ ਹੋਇਆ, ਉਸ ਤੋਂ ਬਾਅਦ ਘਰੇ ਜਵਾਬ ਦੇਣ ਜੋਗੇ ਨਹੀਂ ਰਹੇ। ਤੇ ਮੈਚ ਖੇਡਣ ਜਾਂਦੇ ਸੀ ਤੇ ਘਰੋਂ ਫੋਨ ਕਰਦੇ, ਮੈਂ ਕਹਿੰਦਾ ਮੈਂ ਕਿਹੜਾ ਕੁਛ ਗਲਤ ਕਰਦਾ। ਫਿਰ ਘਰ ਦੇ ਕੋਲੇ ਜਵਾਬ ਹੁੰਦਾ ਸੀ, ਸੰਦੀਪ ਕੁਛ ਗਲਤ ਕਰਦਾ ਸੀ। ਤੇ ਉਹਦੇ ਡਰ ਬਹੁਤ ਲੱਗਦਾ ਜੀ, ਹੁਣ ਡਰ ਲੱਗਦਾ। ਹੁਣ ਅੱਗੇ ਇੰਡੀਆ ਜਾਂਦਾ ਸੀ ਮੈਂ ਮੈਚ ਖੇਡਣ, ਰਾਤ ਨੂੰ ਦੋ ਦੋ ਵਜੇ ਆਉਣਾ ਤੇ ਕੋਈ ਚੱਕਰ ਨਹੀਂ, ਜੇ ਘਰੋਂ ਵੀ ਫੋਨ ਆਉਣਾ ਤੇ ਮੈਂ ਕਹਿ ਦੇਣਾ ਵੀ ਕੋਈ ਨਹੀਂ, ਆ ਗਏ ਅਸੀਂ, ਅਸੀਂ ਕਿਹੜਾ ਕੁਛ ਮਾੜਾ ਕਰਦੇ ਹਾਂ, ਹਨਾ। ਜਦੋਂ ਸੰਦੀਪ ਦੇ ਨਾਲ ਇਹ ਹੈਪਨ ਹੋਇਆ, ਉਸ ਤੋਂ ਬਾਅਦ ਘਰੇ ਜਵਾਬ ਦੇਣ ਜੋਗੇ ਨਹੀਂ ਰਹੇ। ਤੇ ਮੈਚ ਖੇਡਣ ਜਾਂਦੇ ਸੀ ਤੇ ਘਰੋਂ ਫੋਨ ਕਰਦੇ, ਮੈਂ ਕਹਿੰਦਾ ਮੈਂ ਕਿਹੜਾ ਕੁਛ ਗਲਤ ਕਰਦਾ। ਫਿਰ ਘਰ ਦੇ ਕੋਲੇ ਜਵਾਬ ਹੁੰਦਾ ਸੀ, ਸੰਦੀਪ ਕੁਛ ਗਲਤ ਕਰਦਾ ਸੀ। ਤੇ ਉਹਦੇ।